ਇਹ ਹੁਕਮਨਾਮਾ ਉਦੋਂ ਆਇਆ ਸੀ ਜਦੋਂ ਅੱਠ ਗ੍ਰਹਿ ਇਕੱਠੇ ਹੋ ਗਏ ਸੀ। ਹਿੰਦੁਸਤਾਨ ਦਾ ਰਾਜਾ ਜਵਾਹਰ ਲਾਲ ਸੀ, ਜਵਾਹਰ ਲਾਲ ਹਿੰਦੁਸਤਾਨ ਦਾ ਰਾਜਾ। ਅੱਠ ਗ੍ਰਹਿ ਇਕੱਠੇ ਹੋ ਗਏ ਸੀ ਤੇ ਪੰਡਤ ਬ੍ਰਾਹਮਣ ਜੋਸ਼ੀ ਰਾਜੇ ਨੂੰ ਹੋਰ ਸਰਕਾਰਾਂ ਨੂੰ ਇਕੱਠੇ ਕਰਕੇ ਕਹਿੰਦੇ ਬਹੁਤ ਖਤਰਾ, ਸ਼ਾਇਦ ਜਾਂ ਕੋਈ ਭਿਆਨਕ ਜੰਗ ਲੱਗੇ ਜਾਂ ਕੋਈ ਐਟਮ ਬੰਬ ਚੱਲ ਜਾਵੇਗਾ ਤੇ ਜਾਂ ਫਿਰ ਧਰਤੀ ਗਰਕ ਜਾਵੇ। ਅੱਠ ਗ੍ਰਹਿ ਇਕੱਠੇ ਹੋ ਗਏ। ਦੱਖਣ ਵਾਲੇ ਪਾਸਿਓਂ ਰੋਜ਼ ਬੋਦੀ ਵਾਲਾ ਤਾਰਾ ਚੜ੍ਹਦਾ ਸੀ। ਕਈ ਪ੍ਰੇਮੀ ਹਜੇ ਬੈਠੇ ਇੱਥੇ, ਕਈ ਪ੍ਰੇਮੀ ਬੈਠੇ ਆ। ਸੱਠ ਇਕਾਹਠ ਦਾ ਜ਼ਿਕਰ, ਸੱਠ ਇਕਾਹਠ ਉੱਨੀ ਸੌ ਉਸ ਟਾਈਮ ਦੀ ਸਾਧ ਸੰਗਤ ਜੋਸ਼ੀ ਬ੍ਰਾਹਮਣਾਂ ਨੇ ਰਾਜੇ ਨੂੰ ਡਰਾ ਦਿੱਤਾ। ਜਵਾਹਰ ਲਾਲ ਬੜਾ ਡਰ ਗਿਆ। ਜਿੰਨਾ ਮਾਇਆ ਧਾਰੀ ਹੋਊ ਨਾ, ਓਨਾ ਡਰੂ ਜ਼ਿਆਦੇ ਹੋਊ, ਡਰੂ। ਜਿੰਨਾ ਨਾਮ ਧਾਰੀ ਹੋਊ, ਓਨਾ ਨਿਰਭੈ ਹੋਊ, ਨਿਰਭੈ। ਅੰਮ੍ਰਿਤਧਾਰੀ ਹੋਊ, ਨਿਤਨੇਮ ਹੋਊ, ਕਿ ਉਹਨੂੰ ਆਸਰਾ ਬਹੁਤ ਵੱਡਾ, ਸੱਚੇ ਪਾਤਸ਼ਾਹ ਦਾ ਆਸਰਾ। ਜਿੰਨਾ ਮਾਇਆ ਉਹਨੂੰ ਹੋ, ਜੇ ਮੈਂ ਮਰ ਗਿਆ ਮਾਇਆ ਕਿੱਧਰ ਜਾਊ, ਬਸ। ਪਰ ਉਸ ਟਾਈਮ ਤੇ ਸਾਧ ਸੰਗਤ ਰਾਜਿਆਂ ਨੂੰ ਪੈ ਗਈ ਭਾਜੜ ਵੀ ਹੁਣ ਕੀ ਕਰੀਏ। ਦੱਸਿਆ ਹਵਨ ਪਾਏ, ਪਾਠ ਪੂਠ ਕੀਤੇ, ਬੜਾ ਕੁਛ। ਪਰ ਸਾਧ ਸੰਗਤ ਪਰ ਜਿਹੜਾ ਫਿਕਰ ਹੈ ਉਹਦਾ ਕੋਈ ਨਿਸ਼ਾਨਾ ਨਾ ਮਿਲੇ। ਕੋਈ ਪਿਛਲੇ ਜਨਮ ਦੀ ਕਿਰਪਾ ਸਦਕਾ ਹਿੰਦੁਸਤਾਨ ਦਾ ਰਾਜਾ ਜਵਾਹਰ ਲਾਲ, ਬਿਰਲਾ, ਟਾਟਾ, ਰਜਿੰਦਰ ਪ੍ਰਸਾਦ, ਹਿੰਦੂਆਂ ਦੇ ਗੁਰੂ ਗੁਰਦੇਸ਼ ਦੱਤ ਸਵਾਮੀ, ਹੋਰ ਬੜੇ ਬੜੇ ਵਿਦਵਾਨ, ਹਰਿਦੁਆਰ ਦੇ ਗੰਗਾ ਰਾਮ ਚਤੁਰਭੁਜ ਸਾਧੂ ਇਕੱਠੇ ਹੋਏ, ਵਿਚਾਰ ਕੀਤੀ। ਉਹਨਾਂ ਨੇ ਆਖਿਆ ਵੀ ਧਰਮ ਹੀ ਠੱਲ ਪਾ ਸਕਦਾ, ਹੋਰ ਨਹੀਂ ਕੋਈ ਠੱਲ ਪਾ ਸਕਦਾ। ਧਰਮ ਕਹਿੰਦੇ ਧਰਮ ਫਿਰ ਕਿੱਥੇ ਹੈ? ਕਹਿੰਦੇ ਧਰਮ ਹੈ ਪੰਜਾਬ ਦੀ ਧਰਤੀ ਦੇ ਵਿੱਚ। ਪੰਜਾਬ ਦੀ ਧਰਤੀ ਧਰਮ ਹੈ। ਇੱਥੇ ਰੱਬ ਜੰਮਿਆ, ਇੱਥੇ ਹੀ ਰੱਬ ਰਿਹਾ, ਰੱਬ ਇੱਥੇ ਹੀ ਰੱਬ ਨੇ ਰਹਿੰਦੀ ਦੁਨੀਆ ਤਾਈਂ ਗੁਰੂ ਨੂੰ ਗੁਰਗੱਦੀ ਦਿੱਤੀ ਤੇ ਪ੍ਰਗਟ ਕੀਤਾ, ਅਵਤਾਰ ਧਾਰਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਇੱਥੇ ਹੀ ਸੰਤ ਬਣੇ, ਇੱਥੇ ਹੀ ਸਿੱਖ ਬਣੇ, ਇੱਥੇ ਹੀ ਸੇਵਕ ਬਣੇ, ਇੱਥੇ ਬਾਬਾ ਦੀਪ ਸਿੰਘ ਵਰਗੇ ਸੂਰਮੇ ਬਣੇ, ਸੂਰਮੇ।
ਜੇ ਧਰਮ ਹੈ ਤਾਂ ਪੰਜਾਬ ਦੀ ਧਰਤੀ ਤੇ। ਫਿਰ ਕਹਿੰਦੇ ਐਂ ਕਰੋ, ਜਾਓ ਫਿਰ ਮਹਾਂਪੁਰਸ਼ਾਂ ਕੋਲ। ਬਿਰਲਾ ਹੋਰ ਕਈ ਸਰਕਾਰੀ ਵੱਡੇ ਵੱਡੇ ਬੰਦੇ ਆਏ, ਉਹਨਾਂ ਨੇ ਰਾਏ ਮਸ਼ਵਰਾ ਕਰ ਲਿਆ ਵੀ ਸਾਰੇ ਪੰਜਾਬ ਦੇ ਦਿੱਲੀ ਤੋਂ ਲਾ ਕੇ ਮਹਾਂਪੁਰਸ਼, ਉਹਨਾਂ ਨੂੰ ਬੇਨਤੀਆਂ ਕਰੋ, ਬੇਨਤੀਆਂ। ਜਿਸ ਟਾਈਮ ਤੇ ਕਈ ਮਹਾਂਪੁਰਸ਼ਾਂ ਕੋਲੇ ਗਏ, ਮਹਾਂਪੁਰਸ਼ ਕਹਿੰਦੇ ਅਸੀਂ ਕੀ ਕਰੀਏ, ਅਸੀਂ ਤਾਂ ਅੱਗੇ ਦੁਖੀ ਹਾਂ। ਕੋਈ ਸਵਾਲ ਪਾਵੇ ਤੂੰ ਰਾਜਾ, ਸਾਡਾ ਕੇਸ ਚੱਲਦਾ। ਕੋਈ ਕਵੇ ਸਾਧ ਸੰਤ ਮੇਰਾ ਚੇਲਾ ਨਹੀਂ ਲੋਟ ਆਉਂਦਾ, ਕੋਈ ਕੁਛ ਕਵੇ। ਐ ਆਉਂਦੇ ਆਉਂਦੇ ਆਪਣੇ ਬਾਬਾ ਜੀ ਦੇ ਕੋਲੇ, ਝੋਲੜੀ ਬਾਬਾ ਈਸ਼ਰ ਸਿੰਘ ਮਹਾਰਾਜ ਕੋਲੇ ਆ ਗਏ, ਲਾਸਟ ਆ ਗਏ ਬਾਬਾ ਜੀ ਕੋਲੇ। ਬਾਬਾ ਜੀ ਕੋਲੇ ਬੇਨਤੀ ਕੀਤੀ, ਮਹਾਂਪੁਰਖੋ ਜਵਾਹਰ ਲਾਲ ਨੇ ਭੇਜਿਆ ਤੇ ਵੀ ਆਹ ਅੱਠ ਗ੍ਰਹਿ ਇਕੱਠੇ ਹੋ ਗਏ ਐ ਤੇ ਦੱਖਣ ਵਾਲੇ ਪਾਸੇ ਬੋਦੀ ਵਾਲਾ ਤਾਰਾ ਚੜ੍ਹਦਾ ਤੇ ਆਪ ਇਹਦਾ ਕੋਈ ਹੱਲ ਕਰੋ, ਤੁਸੀਂ ਥੰਮ ਹੈ, ਮਹਾਂਪੁਰਖ ਹੈ। ਬਾਬਾ ਨਾਨਕ ਜੀ ਕਹਿੰਦੇ ਥੰਮੇ ਕੋਈ ਸਾਧ ਨਾ, ਸਾਧ ਜੱਗ ਵਿੱਚ ਦਿਸੈ ਕੋਈ ਨਾ, ਸਾਧ ਤੋਂ ਬਿਨਾ ਬਾਬਾ ਨਾਨਕ ਜੀ ਦੇ ਥੰਮੇ ਕੋਈ ਸਾਧ ਨਾ, ਸਾਧ ਬਿਨਾ ਕੋਈ ਥੰਮ ਨਹੀਂ ਸਕਦਾ, ਤੇ ਤੁਸੀਂ ਸਾਧੂ ਆ। ਬਾਬਾ ਜੀ ਬੜੇ ਹੱਸੇ ਉਹਨਾਂ ਦੀ ਗੱਲ ਸੁਣ ਕੇ, ਬਹੁਤ ਮੁਸਕਰਾਏ। ਬਿਰਲੇ ਨੇ ਆਖਿਆ, ਸੰਤ ਹੱਸਦੇ ਆ, ਹੱਸਦੇ ਆ। ਹਜੂਰ ਅੰਦਰਲੀ ਗੱਲ ਜਾਣਦੇ ਸਨ ਬਿਰਲੇ ਮਹਾਂਪੁਰਖ, ਸਾਧੂ ਚੰਗੇ ਹੈ ਪਰ ਬੰਦੇ ਦੀ ਅੰਦਰਲੀ ਗੱਲ ਜਾਣਨੀ ਇਹ ਸਾਧ ਪਿਛਲੇ ਜਨਮਾਂ ਦੀ ਕਮਾਈ ਹੁੰਦੀ ਸਨ, ਆਉਣ ਵਾਲੇ ਜਗਿਆਸੂ ਦੀ। ਮਹਾਂਪੁਰਖਾਂ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ, ਚੰਗੇ ਡਾਕਟਰ ਵਾਸਤੇ, ਚੰਗੇ ਵੈਦ ਵਾਸਤੇ ਵੱਡੀ ਗੱਲ ਨਹੀਂ ਹੈ, ਪਰ ਜਿੰਨਾ ਚਿਰ ਅੰਦਰਲੀ ਗੱਲ ਨਾ ਬੁੱਝੀ ਓਨਾ ਚਿਰ ਬਿਮਾਰੀ ਦਾ ਅੰਦਰਲੀ ਦਾ ਇਲਾਜ ਨਹੀਂ ਕੋਈ ਕਰ ਸਕਦਾ। ਬਾਬਾ ਜੀ ਸਾਧੂ ਬਹੁਤ ਹਨ, ਅੰਦਰਲੀ ਗੱਲ ਨੂੰ ਆਪਣੇ ਬਾਬਾ ਜੀ ਜਾਣਦੇ ਸਨ। ਜਦੋਂ ਬਾਬਾ ਜੀ ਬਹੁਤ ਖੁਸ਼ ਹੋਏ, ਹੱਸੇ, ਤੇ ਬਿਰਲੇ ਦਾ ਤੇ ਫੁਰਨਾ ਬਣਿਆ, ਲੈ ਸੰਤ ਹੱਸੀ ਜਾਂਦੇ ਆ, ਸਾਡਾ ਰੋਣ ਨਹੀਂ ਬੰਦ ਹੁੰਦਾ। ਬਾਬਾ ਜੀ ਕਹਿੰਦੇ ਕਿਉਂ ਵੀ ਵਿਰਲਿਆ, ਸਰਕਾਰ ਵੀ ਰੋਂਦੀ ਹੈ, ਵਜ਼ੀਰ ਵੀ ਰੋਂਦੇ ਆ, ਬਿਰਲਾ ਵੀ ਰੋਂਦਾ। ਬਾਬਾ ਜੀ ਕਹਿੰਦੇ ਵੀ ਤੁਸੀਂ ਸਾਰੇ ਰੋਂਦੇ ਆ ਤੇ ਮੈਂ ਵੀ ਰੋਵਾਂ ਤੇ ਬਰਾਊ ਕੌਣ? ਧਰਮ ਕਾਹਦਾ, ਬਰਾਊ ਕੌਣ? ਆਪਾਂ ਸਾਰੇ ਰੋ ਪੋ, ਬਰਾਊ ਕੌਣ?
ਬਾਬਾ ਜੀ ਕਹਿੰਦੇ ਬੇਫਿਕਰ ਹੋ ਜਾਓ। ਉਹ ਕਹਿੰਦੇ ਬਾਬਾ ਜੀ ਕਿਵੇਂ ਬੇਫਿਕਰ ਹੋ ਨਹੀਂ ਸਕਦੇ? ਬਾਬਾ ਜੀ ਨੇ ਇਸ਼ਾਰਾ ਕੀਤਾ, ਸਾਨੂੰ ਕੋਈ ਆਸਰਾ ਨਹੀਂ। ਕਿਉਂ ਬਚਨ ਕਰਿਆ? ਸਾਨੂੰ ਨਾ ਮਾਇਆ ਦਾ ਆਸਰਾ, ਨਾ ਸਰਕਾਰ ਦਾ ਆਸਰਾ, ਨਾ ਸਿਆਸਤ ਦਾ ਆਸਰਾ, ਨਾ ਪਾਰਟੀ ਦਾ ਆਸਰਾ। ਬਾਬਾ ਜੀ ਕਹਿੰਦੇ ਸਾਨੂੰ ਗੁਰੂ ਨਾਨਕ ਦਾ ਆਸਰਾ। ਬਾਬਾ ਜੀ ਕਹਿੰਦੇ ਗੁਰੂ ਨਾਨਕ ਨੂੰ ਪੁੱਛ ਲੈਨੇ ਆਪਾਂ ਹੁਣੇ ਹੀ, ਆਪਾਂ ਗੁਰੂ ਨਾਨਕ ਨੂੰ ਹੁਣੇ ਹੀ ਪੁੱਛ ਲੈਨੇ ਆ। ਇਉਂ ਬਚਨ ਕਰਿਆ। ਸੱਚਖੰਡ ਦੇ ਮੂਹਰੇ ਬਹਿ ਗਏ। ਬਾਬਾ ਜੀ ਨੇ ਇਸ਼ਾਰਾ ਕੀਤਾ, ਹੁਕਮਨਾਮਾ ਜਿਹੜਾ ਅੱਜ ਆਇਆ ਨਾ, ਹਮਰੀ ਗਣਤ ਨ ਗਣੀਐ ਕਾਈ, ਆਪਣਾ ਵਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ। ਜਦੋਂ ਐ ਬਚਨ ਕਰਿਆ ਨਾ, ਤੇ ਬਾਬਾ ਜੀ ਇਹ ਸੱਚਖੰਡ ਦੇ ਬਾਹਰਲੇ ਪਾਸੇ ਖੜ ਗਏ। ਬਾਬਾ ਜੀ ਕਹਿੰਦੇ ਜਾਓ ਭਾਜੋ, ਗੁਰੂ ਨਾਨਕ ਨੇ ਦਰਗਾਹ 'ਚ ਹੁਕਮ ਕਰਤਾ ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ। ਬਾਬਾ ਜੀ ਕਹਿੰਦੇ ਗੁਰੂ ਨਾਨਕ ਦਾ ਬਚਨ ਤਿੰਨ ਕਾਲ ਸੱਤ, ਜਾਓ ਬੇਫਿਕਰ ਹੋ ਜਾਓ, ਬੇਫਿਕਰ। ਉਹ ਕਹਿਣ ਲੱਗੇ ਬਾਬਾ ਜੀ ਦੱਖਣ ਵਾਲੇ ਪਾਸੇ ਬੋਦੀ ਵਾਲਾ ਤਾਰਾ ਚੜ੍ਹਦਾ, ਅੱਠ ਗ੍ਰਹਿ ਇਕੱਠੇ। ਸੋ ਬਾਬਾ ਜੀ ਕਹਿਣ ਲੱਗੇ ਚੰਗਾ ਐਂ ਕਰੋ, ਕੋਤਰੀ ਕਰਾਓ ਫਿਰ ਦਿੱਲੀ, ਇੱਕ ਸੌ ਅੱਠ ਖੰਡ ਪਾਠ ਦਿੱਲੀ ਕਰੋ। ਮੁਫਤ ਦੀ ਪੁੜੀ ਹੋਵੇ ਨਾ ਹੋਵੇ ਭਰਾ ਕੁਸਤਾ ਹੀ, ਤੇ ਪਰ ਸਾਜ਼ ਉਹਦਾ ਮੁੱਲ ਘੱਟ ਪੈਂਦਾ, ਕਦਰ ਘੱਟ ਹੈ। ਬਾਬਾ ਜੀ ਕਹਿੰਦੇ ਚੰਗਾ ਫਿਰ ਐਂ ਕਰੋ, ਤੁਹਾਡੀ ਮਾਇਆ ਲੋਨੇ ਮਾਇਆ, ਤੇ ਤੁਸੀਂ ਨਾ ਜਾ ਕੇ ਬਾਬਾ ਜੀ ਕਹਿੰਦੇ ਕੋਤਰੀ ਪਾਠਾਂ ਦੀ ਕਰੋ, ਪਾਠੀ ਵਕੀਲ ਚੰਗੇ ਹੋਣ, ਪਾਠੀ ਪੂਰਨ ਹੋਣ। ਇਉਂ ਬਚਨ ਕਰਿਆ ਬਾਬਾ ਜੀ ਨੇ। ਉਹਨਾਂ ਨੂੰ ਆਖਿਆ ਬਿਰਲੇ ਨੂੰ, ਤੇਰੇ 'ਚ ਵਿਰਲ ਹੈ। ਉਹ ਕਹਿੰਦਾ ਨਹੀਂ ਜੀ ਅਸੀਂ ਸੇਵਾ ਕਰਨੀ ਹੈ। ਬਾਬਾ ਜੀ ਕਹਿੰਦੇ ਵਿਰਲਿਆ ਜੇ ਸੇਵਾ ਕਰਨੀ ਹੈ ਨਾ, ਇਸ ਘਰ ਦੀ ਸੇਵਾ ਤਾਂ ਗੋਲੇ ਕਰ ਸਕਦੇ, ਗੋਲੇ। ਕਹਿਣ ਲੱਗਾ ਜੀ ਮੈਂ ਵੀ ਗੋਲਾ। ਬਾਬਾ ਜੀ ਕਹਿੰਦੇ ਗੋਲਾ? ਅਖੇ ਹਾਂ। ਬਾਬਾ ਜੀ ਕਹਿੰਦੇ ਗੋਲੇ ਦਾ ਸਰੂਪ ਵਿਖਾ, ਗੋਲੇ ਦਾ ਸਰੂਪ। ਉਹ ਕਹਿਣ ਲੱਗਾ ਜੀ ਮੈਂ ਇੰਨੀ ਪੜ੍ਹਾਈ ਤਾਂ ਜਾਣਦਾ ਨਹੀਂ। ਬਾਬਾ ਜੀ ਕਹਿਣ ਲੱਗੇ ਤੂੰ ਐਂ ਕਰ, ਪੈਰਾਂ 'ਚ ਜੋੜਾ ਲਾ ਤੇ ਲੱਕੜਾਂ ਲੈ ਕੇ ਆ ਜੰਗਲ 'ਚੋਂ, ਲੱਕੜਾਂ ਲਿਆ ਕੇ ਜਗਰਾਵੀਂ ਵੇਚ, ਸ਼ਹਿਰ ਵੇਚ ਕੇ ਫਿਰ ਬਾਬਾ ਜੀ ਕਹਿੰਦੇ ਇੱਕ ਸੇਰ ਕਣਕ ਖਰੀਦ, ਕਣਕ ਇੱਕ ਸੇਰ ਤੇ ਕੱਲੇ ਕੱਲੇ ਦਾਣੇ ਨੂੰ ਅੰਮ੍ਰਿਤ ਵੇਲੇ ਰਾਮ ਰਾਮ ਜਪੀ, ਰਾਮ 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 ਰਾਮ। ਇੱਕ ਕਣਕ ਦੇ ਸੇਰ ਨੂੰ, ਸੇਰ ਕਣਕ ਨੂੰ ਰਾਮ ਰਾਮ ਜਪੀ। ਉਹ ਰਾਮ ਰਾਮ ਦਾਣੇ ਹੱਥ ਵਿੱਚ ਦੀ ਕੱਢੇ ਰਾਮ ਰਾਮ ਵਾਲੇ, ਤੇ ਚੱਕੀ ਵਿੱਚ ਦੀ ਆਪ ਪੀਹੀ। ਆਪ ਪੀਹ ਕੇ ਬਾਬਾ ਜੀ ਕਹਿੰਦੇ ਆਪ ਪ੍ਰਸ਼ਾਦਾ ਬਣਾਈ, ਆਪ ਨੰਗੇ ਪੈਰ ਪ੍ਰਸ਼ਾਦਾ ਸਾਡੇ ਕੋਲੇ ਲੈ ਕੇ ਆਈ। ਵਿਰਲਿਆ, ਜਦੋਂ ਤੂੰ ਪ੍ਰਸ਼ਾਦਾ ਲਿਆ ਕੇ ਰੱਖਿਆ ਸੀ, ਭੋਗ ਲਵਾਇਆ ਨਾ, ਅਸੀਂ ਗੁਰੂ ਨਾਨਕ ਨੂੰ ਆਖਾਂਗੇ ਸੱਚੇ ਪਾਤਸ਼ਾਹ ਤੇਰਾ ਗੋਲਾ ਪ੍ਰਸ਼ਾਦਾ ਲੈ ਕੇ ਆਇਆ। ਜਦੋਂ ਤੂੰ ਪ੍ਰਸ਼ਾਦਾ ਲਿਆਂਦਾ, ਸੁਣੀ ਸੁਣਾਈ ਗੱਲ ਹੀ, ਬਾਬਾ ਜੀ ਕਹਿੰਦੇ ਅਸੀਂ ਤੈਨੂੰ ਗੁਰੂ ਨਾਨਕ ਬੁਰਕੀਆਂ ਤੋੜਦੇ ਪ੍ਰਸ਼ਾਦਾ ਛਕਦੇ ਅੱਖੀਂ ਵਿਖਾ ਦਿਆਂਗੇ, ਅੱਖੀਂ ਵਿਖਾ ਦਿਆਂਗੇ ਵਿਰਲਿਆ ਅੱਖੀਂ। ਪਰ ਗੱਲਾਂ ਕਰਨੀਆਂ ਬਹੁਤ ਸੌਖੀਆਂ, ਗੋਲਾ ਬਣਨਾ ਬਹੁਤ ਔਖਾ। ਬਾਬਾ ਜੀ ਕਹਿੰਦੇ ਅੱਖੀਂ ਵਿਖਾ ਦਿਆਂਗੇ, ਪਰ ਜੰਗਲ ਨੂੰ ਜਾ। ਉਹ ਕਹਿੰਦਾ ਜੀ ਮੈਂ ਮੈਂ ਬੜਾ ਔਖਾ ਕੰਮ ਹੈ। ਬਾਬਾ ਜੀ ਕਹਿੰਦੇ ਬਸ ਫਿਰ ਮੋਇਆਂ ਬਾਝ ਨਾ ਮਾਹੀ ਮਿਲਦਾ, ਮਰ ਜੀਵੇ ਸੋ ਪਾਵੇ। ਲੋਕਾਂ ਭਾਣੇ ਇਹ ਗੱਲ ਹਾਸਾ, ਕੋਈ ਆਸ਼ਿਕ ਵਿਰਲਾ ਕਰਕੇ ਦਿਖਾ ਦੇਵੇ ਸਾਸ। ਉੱਤੇ ਮੈਂ ਦ੍ਰਿਸ਼ਟਾਂਤ ਦੇ ਰਿਹਾ ਸੀ। ਆਪਣੇ ਬਾਬਾ ਜੀ ਨੇ ਸਾਰੀ ਸਰਕਾਰ ਨੂੰ, ਸਾਰਿਆਂ ਨੂੰ ਕੀ ਆਖਿਆ ਵੀ ਆਪਾਂ ਗੁਰੂ ਨਾਨਕ ਨੂੰ ਪੁੱਛ ਲੈਂਦੇ। ਬਾਬਾ ਜੀ ਤਰੀਕਾ ਮਹਾਂਪੁਰਖਾਂ ਧੁਰੋਂ ਆਏ ਮਹਾਂਪੁਰਖ, ਹਮਰੀ ਗਣਤ ਨਾ ਗਣੀਐ ਕਾਈ, ਆਪਣਾ ਵਿਰਦ ਪਛਾਣ, ਹਾਥ ਤੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ। ਬਾਬਾ ਜੀ ਕਹਿੰਦੇ ਸਦਾ ਹੀ ਮਿਹਰਬਾਨ। ਬੰਦ ਪਾਇਆ, ਬੰਦ ਪਾਇਆ ਮੇਰੇ ਸਤਿਗੁਰੂ ਪੂਰੇ। ਬਾਬਾ ਜੀ ਕਹਿੰਦੇ ਲਓ ਗੁਰੂ ਨਾਨਕ ਨੇ, ਮੇਰਾ ਗੁਰੂ ਨਾਨਕ ਬੋਲਿਆ। ਬਾਬਾ ਜੀ ਕਹਿੰਦੇ ਜਾਓ, ਬੰਦ ਪੈ ਗਿਆ, ਟੁੱਟੇ ਨੂੰ ਬੰਦ ਪੈ ਗਿਆ। ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਜਾਓ ਕੋਤਰੀ ਕਰ ਦਿਓ ਤੇ ਸਾਰੇ ਦਾਸ ਬਣ ਜਾਓ, ਦਾਸ ਦਾਸ ਬਣ ਜਾਓ, ਕੋਤਰੀ ਕਰਿਓ। ਫਿਰ ਰਹਿ ਰੂ ਕਰਕੇ ਕਹਿੰਦੇ ਬਾਬਾ ਜੀ ਤੁਸੀਂ ਪਾਠੀ ਭੇਜੋ। ਬਾਬਾ ਜੀ ਇਸ਼ਾਰਾ ਕੀਤਾ ਚੰਗਾ ਬਈ, ਪ੍ਰੋਗਰਾਮ ਬਣ ਗਿਆ। ਆਪਣੇ ਬਾਬਾ ਜੀ ਨੇ ਉਹਨਾਂ ਨੂੰ ਜਾ ਕੇ ਦੱਸਿਆ ਜਵਾਹਰ ਲਾਲ ਨੂੰ, ਤੇ ਸਾਰਾ ਪਤਾ ਲੱਗਿਆ ਵੀ ਮਹਾਂਪੁਰਖਾਂ ਨੇ ਇਹ ਬਚਨ ਕਰੇ ਆ ਬਾਬਾ ਜੀ ਨੇ। ਉਸ ਤੋਂ ਬਾਅਦ ਸਾਧ ਸੰਗਤ ਜਦੋਂ ਆਪਣੇ ਬਾਬਾ ਜੀ ਨੂੰ ਕਹਿੰਦੇ ਵੀ ਤੁਸੀਂ ਬਾਬਾ ਜੀ ਆਓ ਦਿੱਲੀ, ਬਾਬਾ ਜੀ ਦਿੱਲੀ ਗਏ। ਉੱਥੇ ਸਾਧ ਹਿੰਦੂਆਂ ਦੇ ਗੁਰੂ ਗੁਰਦੇਸ਼ ਦੱਤ ਸਵਾਮੀ, ਹੋਰ ਬੜੇ ਬੜੇ ਬਿਰਲਾ ਸਾਰੇ ਬਾਬਾ ਜੀ ਦੇ ਆਗਮ ਵਿੱਚ ਖੜੇ ਸੀ ਵੀ ਬਾਬਾ ਜੀ ਆ ਰਹੇ ਐ, ਦਿੱਲੀ ਆ ਰਹੇ ਪਹਿਲੀ ਵਾਰ ਖੜੇ ਸੀ। ਹਿੰਦੂਆਂ ਦੇ ਗੁਰੂ ਗੁਰਦੇਸ਼ ਦਾਸ ਸਵਾਮੀ ਜੀ ਵੀ ਖੜੇ ਸੀ।
ਜਵਾਹਰ ਲਾਲ ਨੇ ਫੋਨ ਕਰਤਾ ਵੀ ਬਾਪੂ ਗਾਂਧੀ ਦੇ ਨਾਂ ਤੇ ਸਕੂਲ ਬਣਨਾ ਹੈ, ਉਹਦੀ ਨਿਉ ਰਖਾਉਣੀ ਹੈ ਤੁਹਾਡੇ, ਤੁਸੀਂ ਛੇਤੀ ਆਓ। ਉਹ ਕਹਿਣ ਲੱਗੇ ਵੀ ਇੱਥੇ ਬਾਬਾ ਜੀ ਕਲੇਰਾਂ ਵਾਲੇ ਆ ਰਹੇ ਹੈ, ਵੀ ਮੈਂ ਉਹਨਾਂ ਦੇ ਅਗਮ ਵਿੱਚ ਖੜਾ ਅਗਮ ਵਿੱਚ, ਤੇ ਇਸ ਕਰਕੇ ਮੈਂ ਅੱਜ ਆ ਨਹੀਂ ਸਕਦਾ, ਆ ਨਹੀਂ ਸਕਦਾ। ਜਵਾਹਰ ਲਾਲ ਨੇ ਆਖਿਆ ਚੜ੍ਹਾਈ ਬਹੁਤ ਹੈ ਕਲੇਰਾਂ ਵਾਲਿਆਂ ਦੀ, ਫਕੀਰ ਪਹੁੰਚਿਆ ਹੋਇਆ, ਫਕੀਰ ਪਹੁੰਚਿਆ, ਚੜ੍ਹਾਈ ਬਹੁਤ ਹੈ। ਮੇਰੇ ਮਨ ਦੀ ਇੱਛਾ ਮੈਂ ਇੱਥੇ ਖਾਣਾ ਤਿਆਰ ਕਰਦਾ, ਤੁਸੀਂ ਮਹਾਂਪੁਰਖਾਂ ਨੂੰ ਮੇਰੇ ਮਹਿਲਾਂ ਵਿੱਚ ਸਿੱਧੇ ਹੀ ਲਿਆਓ, ਸਿੱਧੇ ਲਿਆਓ, ਸਿੱਧੇ। ਹਿੰਦੂਆਂ ਦੇ ਗੁਰੂ ਤਾਂ ਬਹੁਤ ਖੁਸ਼ ਹੋਏ, ਫੁੱਲ ਗਏ। ਜਦੋਂ ਆਪਣੇ ਬਾਬਾ ਜੀ ਗੱਡੀ 'ਚ ਸੀਗੇ ਤੇ ਬਾਬਾ ਜੀ ਨੂੰ ਆਖਿਆ, ਮਹਾਂਪੁਰਖੋ ਅੱਜ ਹਿੰਦੁਸਤਾਨ ਦਾ ਰਾਜਾ, ਆਪਾਂ ਉੱਥੇ ਚੱਲਣਾ, ਉਹਦੇ ਮਹਿਲਾਂ 'ਚੋਂ ਉਡੀਕਦਾ, ਆਪਾਂ ਉੱਥੇ ਚੱਲਣਾ, ਉੱਥੇ ਖਾਣਾ ਤਿਆਰ ਹੈ, ਉੱਥੇ ਚੱਲਣਾ। ਬਾਬਾ ਜੀ ਕਹਿਣ ਲੱਗੇ ਹਿੰਦੂਆਂ ਦੇ ਗੁਰੂ ਨੂੰ, ਬਾਬਾ ਜੀ ਕਹਿੰਦੇ ਸਵਾਮੀ ਜੀ ਰਾਜੀ ਰਹੋ ਚਾਹੇ ਗੁੱਸੇ ਰਹੋ, ਰਾਜੀ ਰਹੋ ਚਾਹੇ ਗੁੱਸੇ ਰਹੋ, ਉਹ ਰਾਜਾ ਅਸੀਂ ਰਾਜੇ ਜੋਗੀ, ਅਸੀਂ ਤਾਂ ਉਹਦੋਂ ਕੁਛ ਲੈਣਾ ਨਹੀਂ, ਜੇ ਉਹਨੇ ਕੁਛ ਲੈਣਾ ਤਾਂ ਸਾਡੇ ਕੋਲੇ ਚੱਲ ਕੇ ਆ ਜਾਏ। ਅੱਜ ਦੇ ਸਾਧੂਆਂ ਦੀ ਗੱਲ ਵੇਖ, ਵਿਚਾਰ ਕਰਕੇ ਵੇਖ। ਬਾਬਾ ਜੀ ਕਹਿੰਦੇ ਉਹ ਰਾਜਾ ਅਸੀਂ ਰਾਜੇ ਜੋਗੀ, ਬਾਬਾ ਜੀ ਕਹਿੰਦੇ ਅਸੀਂ ਤਾਂ ਕੁਛ ਲੈਣਾ ਨਹੀਂ ਉਹ ਤੋਂ, ਜੇ ਉਹਨੇ ਕੁਛ ਲੈਣਾ ਤਾਂ ਸਾਡੇ ਕੋਲੇ ਚੱਲ ਕੇ ਆ ਜਾ। ਚੱਲ ਕੇ ਆਏ, ਸਾਨੂੰ ਤਾਂ ਕੋਈ ਲੋੜ ਨਹੀਂ। ਬਾਬਾ ਜੀ ਹਿੰਦੂਆਂ ਦੇ ਗੁਰੂ ਨੂੰ ਕਹਿੰਦੇ ਅਸੀਂ ਉੱਥੇ ਜਾਣਾ ਹੈ, ਕਿੱਥੇ? ਜਿੱਥੇ ਗੁਰੂ ਨਾਨਕ ਬੈਠਾ ਹੈ ਤੇ ਗੁਰੂ ਨਾਨਕ ਦੀਆਂ ਸੰਗਤਾਂ ਜੁੜੀਆਂ ਬੈਠੀਆਂ, ਅਸੀਂ ਉੱਥੇ ਜਾਣਾ। ਬਾਬਾ ਜੀ ਕਹਿੰਦੇ ਸਾਡੀ ਦਰਗਾਹ 'ਚੋਂ ਡਿਊਟੀ ਲੱਗੀ ਹੋਈ ਹੈ, ਜਿਸ ਨੂੰ ਦਰਸ਼ ਦਿਖਾਏ ਆਪਣਾ ਸਾਧ ਸੰਗਤ ਕੇ ਪਾਸੇ। ਹਿੰਦੂਆਂ ਦੇ ਗੁਰੂ ਬਹੁਤ ਹੈਰਾਨ ਹੋਏ। ਜਵਾਹਰ ਲਾਲ ਨੂੰ ਕਹਿੰਦੇ ਪਹਿਲੀ ਵੇਰ ਜ਼ਿੰਦਗੀ ਵਿੱਚ ਐਸੇ ਮਹਾਂਪੁਰਖ ਮੈਂ ਵੇਖੇ ਆ, ਪਹਿਲੀ ਵੇਰ ਜਿਹੜੇ ਕਹਿੰਦੇ ਮੈਂ ਰਾਜਾ ਜੋਗੀ ਤੇ ਮੈਂ ਹਿੰਦੁਸਤਾਨ ਦੇ ਰਾਜੇ ਤੋਂ ਕੀ ਲੈਣਾ, ਜੇ ਉਹਨੇ ਕੁਛ ਲੈਣਾ ਤੇ ਮੇਰੇ ਕੋਲੇ ਆ ਜਾ, ਆ ਜੇ। ਉਹਨੇ ਆਖਿਆ ਜੇ ਦਰਸ਼ਨ ਕਰਨੇ ਆ ਤਾਂ ਕਰਮਾਂ ਨਾਲ ਜ਼ਿੰਦਗੀ 'ਚ ਸਮਾਂ ਮਿਲਿਆ। ਹਿੰਦੂਆਂ ਦੇ ਗੁਰੂ ਨੂੰ ਰਾਜੇ ਨੂੰ ਆਖਿਆ ਜਵਾਹਰ ਲਾਲ, ਇੱਕ ਵਾਰੀ ਜ਼ਿੰਦਗੀ 'ਚ ਦੁਨੀਆ ਤੇ ਆਉਣਾ, ਮੁੜ ਕੇ ਤਰੀਕ ਯੁੱਗਾਂ ਦੀ ਪੈ ਜਾਣੀ ਹੈ, ਮੁੜ ਕੇ ਖਬਰਾਂ ਐਸੇ ਮਹਾਂਪੁਰਖ ਦੇ ਦਰਸ਼ਨ ਹੋਣ, ਖਬਰਾਂ ਨਾ ਹੀ ਹੋਣ। ਇਸ ਕਰਕੇ ਸਾਧ ਸੰਗਤ ਜਵਾਹਰ ਲਾਲ ਵੀ ਬਾਬਾ ਜੀ ਦੇ ਦੀਵਾਨ ਵਿੱਚ ਚੱਲ ਕੇ ਆਇਆ, ਚੱਲ ਕੇ। ਬਾਬਾ ਜੀ ਬਚਨ ਕਰਦੇ ਸੀ, ਇਹ ਦੀਵਾਨ ਵਿੱਚ ਜਿਹੜੇ ਚੱਲ ਕੇ ਆਉਂਦਾ ਨਾ, ਚੱਲ ਕੇ ਤੁਸੀਂ ਆਏ ਆ ਭਾਗਾਂ ਵਾਲੇ ਆ, ਇਹ ਦਰਬਾਰ ਜਿਹੜਾ ਚੱਲ ਕੇ ਆਉਂਦਾ ਤੇ ਫਿਰ ਉਹਦਾ ਫਲ ਕਿੰਨਾ ਫਲ? ਬਾਬਾ ਜੀ ਕਹਿੰਦੇ ਕਈ ਜਨਮ ਹੀ ਗਾਂਹ ਹੋ ਜਾਂਦੇ।